ਅੰਦਰ ਇਹ ਲੇਟੇ ਸੀ ਬੈੱਡ ਤੇ, ਇਹਨਾਂ ਨੂੰ ਵੀ ਬੰਨ੍ਹਤਾ ਨਾ ਮੂੰਹ, ਲੱਤਾਂ, ਪੈਰ, ਤੇ ਉਹਨਾਂ ਆਪੇ ਹੀ ਲੁੱਟਿਆ ਜੋ ਆਪੇ ਗਏ ਨੇ। ਘੰਟਾ ਲੱਗੇ ਰਹੇ ਪੂਰਾ, ਸਾਰਾ ਕੁਝ ਲੈ ਗਏ ਸਾਰਾ।
ਘਰ ਦੇ ਵਿੱਚ ਘੰਟਾ ਘਰ ਦੇ ਵਿੱਚ
ਘੰਟਾ, ਹਾਂ, ਕਰਦੇ ਰਹੇ, ਹਾਂ, ਕਰਦੇ ਰਹੇ।
ਬੈਠੇ ਸੀ, ਉਹ ਅੰਦਰ ਆ ਗਏ। ਉਹਨਾਂ ਨੇ, ਮੇਰੀ ਵਾਈਫ ਸੀ ਬਾਹਰ ਗਈ, ਉਹਨਾਂ ਨੂੰ ਚੁੱਕ ਕੇ ਖਿੱਚ ਕੇ ਮੂੰਹ ਬੰਦ ਕਰਤਾ, ਅੰਦਰ ਲੈ ਮੇਰਾ ਵੀ ਮੂੰਹ ਬੰਦ ਕਰਤਾ, ਰੱਸੀਆਂ ਬੰਨ੍ਹਤੀਆਂ ਤੇ ਅੰਦਰੋਂ ਗੋਲਡ ਸੀਗਾ, ਕੈਸ਼ ਸੀਗਾ, ਮੇਰਾ ਰਿਵਾਲਵਰ ਸੀਗਾ, ਐਕਟਿਵਾ ਸੀ, ਉਹ ਲੈ ਗਏ।
ਕਿੰਨੇ ਬੰਦੇ ਹੈਗੇ ਸੀ?
ਚਾਰ ਬੰਦੇ ਸੀ।
ਸਰਦਾਰ ਹੈਗੇ ਸੀ ਬੰਦੇ?
ਇਹਨਾਂ ਬੰਨੇ ਸੀ, ਸਿਰ ਬੰਨੇ ਸੀ।
ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਹੁੰਦੀ ਹੈ ਲੁੱਟ। ਕਰੋੜਾਂ ਰੁਪਏ ਦੀ ਜਿਹੜੀ ਲੁੱਟ ਦੀ ਵਾਰਦਾਤ ਨੂੰ ਚਾਰ ਨੌਜਵਾਨ ਜਿਹੜਾ ਅੰਜਾਮ ਦਿੰਦੇ ਆ। ਚਾਰ ਨੌਜਵਾਨ ਆਉਂਦੇ ਆ ਤੇ ਇੱਕ ਬਜ਼ੁਰਗ ਜੋੜੇ ਨੂੰ ਜਿਹੜਾ ਬੰਧਕ ਬਣਾ ਦਿੰਦੇ ਆ ਤੇ ਰੱਸੀਆਂ ਨਾਲ ਬੰਨ੍ਹ ਦਿੰਦੇ ਆ। ਬਾਅਦ ਚੋਂ ਜਦੋਂ ਅਲਮਾਰੀਆਂ ਖੋਲ੍ਹਦੇ ਆ, ਦੇਖ ਸਕਦੇ ਹੋ, ਕਰੋੜਾਂ ਰੁਪਏ ਦੀ ਜਿਹੜੀ ਇੱਥੋਂ ਲੁੱਟ ਦੀ ਕਰਕੇ ਵਾਰਦਾਤ ਉਹਦੀ ਫਰਾਰ ਹੋ ਜਾਂਦੇ ਆ। ਮੌਕੇ ਤੇ ਪੁਲਿਸ ਪਹੁੰਚਦੀ ਆ, ਆਸ-ਪਾਸ ਦੇ ਜਿਹੜੇ ਸੀਸੀਟੀਵੀ ਦੇਖੇ ਜਾ ਰਹੇ ਆ। ਅੰਮ੍ਰਿਤਸਰ ਦਿਨ ਪ੍ਰਤੀ ਦਿਨ ਜਿਹੜੀ ਆ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀ ਆ। ਮਹਿੰਦਰਾ ਕਲੋਨੀ ਦੇ ਵਿੱਚ ਜਿਹੜੇ ਆਸ-ਪਾਸ ਦੇ ਪੜੋਸੀ ਸੀ, ਉਹ ਵੀ ਜਿਹੜੀ ਦਹਿਸ਼ਤ ਦਾ ਜਿਹੜਾ ਮਾਹੌਲ ਬਣਿਆਗਾ। ਕਰੋੜਾਂ ਰੁਪਏ ਦੀ ਜਿਹੜੀ ਲੁੱਟ ਹੋ ਜਾਂਦੀ ਹੈ। ਉਹਨਾਂ ਨੇ ਦੱਸਿਆ ਪਰਿਵਾਰਿਕ ਮੈਂਬਰਾਂ ਨੇ ਕਿ ਜਿਹੜੇ ਚਾਰ ਨੌਜਵਾਨ ਇੱਕ ਘੰਟਾ ਕੋਠੀ ਦੇ ਅੰਦਰ ਰਹਿੰਦੇ ਆ ਤੇ ਜਿੰਨਾ ਵੀ ਕੈਸ਼ ਸੀ, ਗੋਲਡ ਸੀ, ਸਾਰਾ ਹੀ ਉੱਥੋਂ ਲੁੱਟ ਕੇ ਫਰਾਰ ਹੋ ਜਾਂਦੇ ਆ ਤੇ ਨਾਲ ਨਾਲ ਐਕਟਿਵਾ ਵੀ ਲੈ ਜਾਂਦੇ ਆ।
ਹੁਣ ਮੈਂ ਗੇਟ ਖੋਲ੍ਹਿਆ ਆ ਲੋਬੀ ਦਾ ਤੇ ਬਾਹਰੋਂ ਹੀ ਉਹਨਾਂ ਮੇਰਾ ਮੂੰਹ ਘੁੱਟ ਲਿਆ, ਹੱਥ ਬੰਨ੍ਹ ਤੇ ਅੰਦਰ ਖਿੱਚ ਕੇ ਲੈ ਆਏ। ਫਿਰ ਅੰਦਰ ਇਹ ਲੇਟੇ ਸੀ ਬੈੱਡ ਤੇ, ਇਹਨਾਂ ਨੂੰ ਵੀ ਬੰਨ੍ਹਤਾ ਨਾ ਮੂੰਹ, ਲੱਤਾਂ, ਪੈਰ, ਤੇ ਉਹਨਾਂ ਆਪੇ ਹੀ ਲੁੱਟਿਆ ਜੋ ਆਪੇ ਗਏ ਨੇ। ਘੰਟਾ ਲੱਗੇ ਰਹੇ ਪੂਰਾ, ਸਾਰਾ ਕੁਝ ਲੈ ਗਏ ਸਾਰਾ।
ਘਰ ਦੇ ਵਿੱਚ ਘੰਟਾ ਘਰ ਦੇ ਵਿੱਚ
ਘੰਟਾ, ਹਾਂ, ਕਰਦੇ ਰਹੇ।
ਟੋਟਲ ਕਿੰਨੇ ਬੰਦੇ ਹੈਗੇ ਸੀ?
ਚਾਰ ਜਣੇ ਸੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਨਹੀਂ ਨਹੀਂ।
ਹਾਂਜੀ ਸਰ, ਕੀ ਇਨਸੀਡੈਂਸ ਕੀ ਹੋਇਆ ਸੀ ਘਰ ਦੇ ਵਿੱਚ?
4:30 ਵਜੇ ਗੇਟ ਖੋਲ੍ਹਿਆ।
ਸਵੇਰੇ?
ਸਵੇਰੇ।
ਹਾਂਜੀ।
ਤੇ ਅੰਦਰ ਮੇਨ ਗੇਟ ਦੇ ਲੰਘ ਕੇ ਟੱਪ ਕੇ ਉਹ ਬੰਦੇ ਅੰਦਰ ਆਏ ਹੋਏ ਸੀ, ਚਾਰ ਲੁੱਕ ਕੇ ਬੈਠੇ ਸੀ। ਉਹ ਅੰਦਰ ਆ ਗਏ। ਉਹਨਾਂ ਨੇ, ਮੇਰੀ ਵਾਈਫ ਸੀ ਬਾਹਰ ਗਈ, ਉਹਨਾਂ ਨੂੰ ਚੁੱਕ ਕੇ ਖਿੱਚ ਕੇ ਮੂੰਹ ਬੰਦ ਕਰਤਾ, ਅੰਦਰ ਲੈ ਮੇਰਾ ਵੀ ਮੂੰਹ ਬੰਦ ਕਰਤਾ, ਰੱਸੀਆਂ ਬੰਨ੍ਹਤੀਆਂ ਤੇ ਅੰਦਰੋਂ ਗੋਲਡ ਸੀਗਾ, ਕੈਸ਼ ਸੀਗਾ, ਮੇਰਾ ਰਿਵਾਲਵਰ ਸੀਗਾ, ਐਕਟਿਵਾ ਸੀ, ਉਹ ਲੈ ਗਏ।
ਕਿੰਨੇ ਬੰਦੇ ਹੈਗੇ ਸੀ?
ਚਾਰ ਬੰਦੇ ਸੀ।
ਸਰਦਾਰ ਹੈਗੇ ਸੀ ਬੰਦੇ?
ਇਹਨਾਂ ਬੰਨੇ ਸੀ, ਸਿਰ ਬੰਨੇ ਸੀ, ਇੱਦਾਂ ਪਤਾ ਲੱਗਦਾ ਨਹੀਂ ਕੋਈ।
ਟੋਟਲ ਸਰ ਕਿੰਨੇ ਲੁੱਟ ਹੋਈ ਹੈ?
ਇਹ ਤਾਂ ਹੁਣ ਲਾਉਂਦੇ ਪਏ ਹਾਂ, ਵੇਖਦੇ ਪਏ ਕੀ ਕੀ ਲੈ ਗਏ ਨੇ।
ਫਿਰ ਵੀ ਕੋਈ ਆਈਡੀਆ?
ਅੰਦਾਜ਼ਾ ਕੋਈ 2-3 ਕਰੋੜ ਦੀ।
14 ਕਰੋੜ?
2-3 ਕਰੋੜ।
2-3 ਕਰੋੜ ਦੀ ਲੁੱਟ ਹੋਈ ਹੈ। ਸਾਰੇ ਗਹਿਣੇ ਜਾਂ ਕੈਸ਼ ਵੀ?
ਗਹਿਣੇ ਵੀ ਤੇ ਕੈਸ਼ ਵੀ।
ਤੇ ਘਰ ਦੇ ਵਿੱਚ ਤਾਂ ਕੋਈ ਦੋ ਜਣੇ ਮੌਜੂਦ ਹੈਗੇ ਸੀ?
ਹਾਂਜੀ ਹਾਂਜੀ।
ਤੇ ਬੰਧਕ ਬਣਾ ਕੇ ਲੁੱਟ ਕੇ ਗਏ?
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆ ਗਈ ਉਸ ਵੇਲੇ।
ਠੀਕ ਹੈ। ਟੋਟਲ ਕਿੰਨੇ ਬੰਦੇ ਹੈਗੇ ਜਿਨ੍ਹਾਂ ਨੇ ਵਾਰਦਾਤ?
ਚਾਰ ਬੰਦੇ ਸੀ।
ਚਾਰ ਬੰਦਿਆਂ ਨੇ ਟੋਟਲ ਵਾਰਦਾਤ ਨੂੰ ਅੰਜਾਮ ਦਿੱਤਾ। ਠੀਕ।
ਮੇਰੇ ਐਸਐਚਓ ਸਾਹਿਬ ਆ ਰਹੇ ਆ, ਇੱਕ ਮਿੰਟ ਪਲੀਜ਼, ਉਹ ਕਰਦੇ ਆ।
ਤੁਸੀਂ ਇਸ ਮੌਕੇ ਤੇ ਆਏ ਜਦੋਂ?
ਥੋੜਾ ਦੱਸ ਦਿਓ ਕਿ ਕੀ ਹੋਇਆ ਕੀ ਸੀ?
ਇੱਕ ਮਿੰਟ, ਇੱਕ ਮਿੰਟ ਸਰ।
ਇੱਕ ਮਿੰਟ, ਇੱਕ ਮਿੰਟ, ਪਿੱਛੇ ਕਰੋ ਥੋੜਾ ਯਾਰ, ਗੱਲ ਹੌਸਲੇ ਨਾਲ ਕਰੋ।
ਇੱਕ ਮਿੰਟ, ਇੱਕ ਮਿੰਟ, ਗੱਲ ਉਹ ਗੱਲ ਕਰਕੇ ਐਗਜ਼ੈਕਟ ਨਹੀਂ ਦੱਸਣੀ, ਨਾ ਦੱਸੋ।
ਹਾਂ, ਇੱਕ ਮਿੰਟ ਖੜਾ ਫਿਰ ਮੈਨੂੰ ਉਹ ਯਾਰ, ਇੱਕ ਮਿੰਟ, ਪਲੀਜ਼ ਪਲੀਜ਼ ਪਲੀਜ਼।
ਆਰਾਮ ਨਾਲ ਯਾਰ।
ਮੈਨੂੰ ਉਹ ਵੇਖ ਲਓ, ਮਹਿੰਦਰਾ ਕਲੋਨੀ ਹੈ ਨਾ ਇਹ?
ਹਾਂਜੀ, ਮਹਿੰਦਰਾ ਕਲੋਨੀ ਹੈ।
ਮਹਿੰਦਰਾ ਕਲੋਨੀ।
ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਧਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਇਹ ਤਫਤੀਸ਼ ਕਰ ਰਹੇ ਹਾਂ ਜੀ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ, ਤਫਤੀਸ਼ ਜਾਰੀ ਹੈ ਜੀ।
ਠੀਕ ਹੈ ਜੀ, thank you.
Welcome.
ਖਿੱਚ ਕੇ ਲੈ ਆਏ। ਫਿਰ ਅੰਦਰ ਇਹ ਲੇਟੇ ਸੀ ਬੈੱਡ ਤੇ, ਇਹਨਾਂ ਨੂੰ ਵੀ ਬੰਨ੍ਹਤਾ ਨਾ ਮੂੰਹ, ਲੱਤਾਂ, ਪੈਰ, ਤੇ ਉਹਨਾਂ ਆਪੇ ਹੀ ਲੁੱਟਿਆ ਜੋ ਆਪੇ ਗਏ ਨੇ। ਘੰਟਾ ਲੱਗੇ ਰਹੇ ਪੂਰਾ, ਸਾਰਾ ਕੁਝ ਲੈ ਗਏ ਸਾਰਾ।
ਘਰ ਦੇ ਵਿੱਚ ਘੰਟਾ ਘਰ ਦੇ ਵਿੱਚ ਲੁੱਟ ਮਾਰ।
ਘੰਟਾ ਹਾਂ ਕਰਦੇ ਰਹੇ।
ਬੈਠੇ ਸੀ, ਉਹ ਅੰਦਰ ਆ ਗਏ। ਉਹਨਾਂ ਨੇ, ਮੇਰੀ ਵਾਈਫ ਸੀ ਬਾਹਰ ਗਈ, ਉਹਨਾਂ ਨੂੰ ਚੁੱਕ ਕੇ ਖਿੱਚ ਕੇ ਮੂੰਹ ਬੰਦ ਕਰਤਾ, ਅੰਦਰ ਲੈ, ਮੇਰਾ ਵੀ ਮੂੰਹ ਬੰਦ ਕਰਤਾ, ਰੱਸੀਆਂ ਬੰਨ੍ਹਤੀਆਂ ਤੇ ਅੰਦਰੋਂ ਗੋਲਡ ਸੀਗਾ, ਕੈਸ਼ ਸੀਗਾ, ਮੇਰਾ ਰਿਵਾਲਵਰ ਸੀਗਾ, ਐਕਟਿਵਾ ਸੀ, ਉਹ ਲੈ ਗਏ।